ਅੱਠ ਦੀ, ਉਦੋਂ ਸੁਖਮਨ ਨਵਾਂ ਨਵਾਂ ਖੇਡਣ ਲੱਗਾ ਸੀ।
ਹੂੰ
ਅੱਠ 'ਚ ਵੀ ਕਿਸੇ ਤੋਂ ਫੜਿਆ ਨਹੀਂ ਜਾਂਦਾ, ਸੈੱਟ ਹੀ ਪੂਰਾ।
ਹੂੰ
ਸਾਡੀ ਟੀਮ ਹੀ ਤੇ ਹੋਰ ਹੋਰ ਆਉਂਦੇ ਹੁੰਦੇ ਸੀ ਕੁਲਜੀਤੇ ਕੁਲਜੋਤੇ ਹੋਣੀ, ਇਹ ਇਹ ਟੀਮ ਆਉਂਦੀ ਹੁੰਦੀ ਸੀ ਇੱਧਰੋਂ ਖਾਨੂ ਵਾਲੀਆਂ ਜਿੰਦਰ ਲਿਆਉਂਦਾ ਹੁੰਦਾ ਸੀ ਟੀਮ, ਗਰਲਾਲ ਗਰਲੂਲ ਹੋਣੀ ਆਏ ਉਸ ਸੀਜ਼ਨ,
ਹੂੰ ਜਿੰਦਰ ਰਵੀ ਖਵਾ ਉਹ ਦੂਜਾ ਨਾ ਸੀ ਚਲਾ ਘਨੌਰ ਹੋਣੀ।
ਗਰਲਾਲ ਘਨੌਰ ਹੋਣੀ ਤੇ ਨਾਲ ਕੁਲਜੀਤਾ ਮਲਸੀਆਂ ਵਾਲਾ ਤੇ ਮੰਗੀ ਨਹੀਂ ਹੈ ਮੰਗੀ, ਬਾਕੀ ਸਾਰੇ ਪਲੇਅਰ ਆਉਂਦੇ ਹੁੰਦੇ।
ਹਾਂ ਹਾਂ
ਉਦੋਂ ਉਹਨਾਂ ਨੇ ਧਰਮਚੰਦ ਕੋਟ ਬਸਟਾਂ ਨੂੰ ਰੱਖੀਆਂ ਸੀ ਗੁਰਜਾਂ, ਇੱਕ ਰਾਂ ਗੁਰਜਾਂ ਨਾ ਖੜੀਆਂ ਕਰਕੇ ਰੱਖੀਆਂ ਤੇ ਟਾਈਮ ਨਾਲ ਹੀ ਚੱਲ ਗਏ।
ਹਾਂ,
ਤੇ ਮੈਂ ਜਾ ਕੇ ਗੁਰਜਾਂ ਦੇ ਗੋਲਕ ਧਰੇ ਵੀ ਅੱਜ ਮਹਾਰਾਜ ਕਰ ਕਿਰਪਾ, ਅੱਜ ਗੁਰਜ ਖੜਨੀ ਹੈ। ਵੀ ਵੇਖ ਜਿੱਦਾਂ ਟਰੈਕਟਰ ਲੋਕੀ ਡੱਕਦੇ ਆ ਨਾ ਉਦਾਂ।
ਜਿਵੇਂ ਟਰੈਕਟਰ ਗੱਡੀਆਂ 'ਚ ਖੜਦੇ ਹੋਣ।
ਤੇ ਫਿਰ ਉਹਨਾਂ ਨੇ ਸੈਮੀ ਤੇ ਫਾਈਨਲ 'ਚ ਕਰਤਾ ਵੀ ਜਿਹੜਾ ਸੈਮੀ 'ਚ ਜੱਫੇ ਵੱਧ ਲਾਊਗਾ ਤੇ ਫਾਈਨਲ 'ਚ ਉਹ ਟੋਟਲ ਗਿਣਨੇ ਆ।
ਹੂੰ ਹੂੰ
ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਤੇ ਮੈਂ ਸੈਮੀ 'ਚ ਹੀ ਪਾਤੇ, ਭੱਜਣ ਨਹੀਂ ਦਿੱਤਾ ਮੈਂ ਕਿਸੇ ਨੂੰ।
ਬੱਲੇ, ਉਹਦਾ ਉਸਤਾਦ ਦੇ ਵਾਲ ਹੁੰਦੇ ਸੀ ਜਿਹੜੇ ਹੈਂ,
ਮੈਂ ਵੀ ਮੈਂ ਉਦੋਂ ਕਿਹਾ ਵੀ
ਉਹ ਓਦਾਂ ਦਾ ਹੁੰਦਾ ਭਲਵਾਨ।
ਵੱਖਰਾ ਸਟਾਈਲ ਜਿਹਾ ਮਾਰਦੇ ਹੁੰਦੇ ਸੀ ਭਲਵਾਨ।
ਨਹੀਂ, ਆਹੋ ਇੱਦਾਂ ਦਾ, ਆਹੋ ਇੱਦਾਂ ਦਾ ਹੁੰਦੇ।
ਉਦੋਂ ਹੀ ਸਾਰ ਨਿੱਕੇ ਨਿੱਕੇ ਹੁੰਦੇ ਨੇ, ਡੈਡੀ ਮਗਰ ਸਾਈਕਲ ਤੇ ਬਹਿ ਕੇ ਜਾਂਦੇ ਹੁੰਦੇ ਸੀ ਮੈਚ ਵੇਖਣ।
ਹੁਣ ਮੈਂ ਕਹਿੰਦਾ ਵੀ ਹੁਣ ਤੇ ਸਮਾਂ ਹੀ ਤੈਨੂੰ ਪਤਾ।
ਸਾਡੇ ਬਾਪੂ ਨੇ ਸਾਈਕਲ ਲਿਆ ਕਬਾੜ ਚ ਮੁੱਲ ਮਾੜੀ ਮੇ ਕੇ ਮੈਂ ਮੈਚ ਵੇਖਣ ਗਿਆ, ਉੱਥੇ ਗਵਾ ਆਇਆ, ਉਹ ਤੁਰ ਕੇ ਆਇਆ। ਉਦੋਂ ਉਰਲੀ ਗਰਾਊਂਡ 'ਚ ਮੈਚ ਹੁੰਦਾ ਹੁੰਦਾ ਮੰਡੀ ਲਾਗੇ, ਅਹ ਰਾਜੇ ਕੋਲ ਇੱਕ ਬੰਨੇ ਸਾਈ ਹੁੰਦੀ, ਇੱਕ ਬੰਨੇ ਤੁਹਾਡੇ ਕੋਲ ਹੁੰਦੀ ਸੀ।
ਸਿੱਧਵੀਂ ਸਿੱਧਵੀਂ ਬੜੀ ਭੱਲ ਮਿਲਦੀ ਰਹੀ ਮੈਨੂੰ, ਸਿੱਧਵੀਂ ਬੜੀ ਕਿਰਪਾ ਬਾਬੇ ਜੇਠੇ ਦੇ।
ਆ ਬੜੀ ਬੜੀ ਕਿਰਪਾ ਸੀ। ਹਾਂ, ਉੱਥੇ ਮੈਂ ਬਾਬੇ ਜੇਠ ਮੈਚ ਹੁੰਦੇ ਉਸਤਾਦ ਮੇਰੇ ਉੱਥੇ।
ਨਹੀਂ ਭਲਵਾਨ ਜੀ, ਸਾਡੇ ਪਿੰਡ ਵੀ ਜਦੋਂ ਉਹ ਪਰੇ ਤਾਰਾਂ ਲੱਗ ਗਈਆਂ, ਆਪਾਂ ਕਰਾਇਆ ਕੱਪ ਹਨਾ, ਉਹ
ਉਹਨੇ ਬੜੇ ਬੜੇ ਹਾਂ
ਹਾਂ
ਬਾਬੇ ਦੀ ਜਗ੍ਹਾ, ਪੀਰਾਂ ਦੀ ਜਗ੍ਹਾ, ਉੱਥੇ ਕਿੱਡੀ ਕਿੱਡੀ ਤਗੜੀ ਕਬੱਡੀ ਹੁੰਦੀ ਸੀ।
ਆਹੋ ਨਹੀਂ ਬੜਾ ਬੜਾ।
ਉੱਥੇ ਵੀ ਪੂਰਾ।
ਸੁਖਮਨ ਜਦੋਂ ਫੁੱਲ ਫਿੱਟ ਸੀ ਨਾ, ਅਸੀਂ ਵੀ ਫੁੱਲ ਫਿੱਟ ਵੀ ਕਈ ਵਾਰ ਇਦਾਂ ਲੱਗਦਾ ਕਿ ਇਹਨੂੰ ਫੜਾਂਗੇ ਕਿੱਦਾਂ, ਮਹਿਸੂਸ ਹੁੰਦਾ ਹੀ ਵੀ ਇਹਨੂੰ ਫ- ਫੜੀਏ ਕਿੱਥੋਂ ਯਾਰ, ਜਿੱਦਾਂ ਮੈਂ ਫੜਦਾ ਹਾਂ ਨਾ ਉੱਦਾਂ ਫੜਿਆ ਨਹੀਂ ਜਾਂਦਾ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ। ਹਾਂ
ਹੁਣ ਮੰਨ ਕੇ ਚੱਲ ਐਡਾ ਬੰਦਾ ਬਗਲ ਪਾ ਕੇ ਥੱਲੇ ਸੁੱਟਣਾ ਜਾਂ ਧੌਣ ਧੌਣ ਫੜ ਕੇ ਥੱਲੇ ਸੁੱਟ ਲੂ ਕੋਈ।
ਹਾਂ, ਸਹੀ ਹੈ।
ਭਲਵਾਨ ਜੀ ਡਿੱਗਦਾ ਹੀ ਨਹੀਂ ਛੇਤੀ।
ਹੁਣ ਜਿ- ਜਿੱਦਾਂ ਮੈਂ ਫੜਦਾ ਰਿਹਾ ਉਹਨੂੰ ਜਾਂ ਫੜਿਆ ਮੈਂ, ਇਦਾਂ ਫੜ ਲੂ ਕੋਈ?
ਫੜਿਆ ਨਹੀਂ ਫੜਿਆ।
ਫੜਨ ਨੂੰ ਲੋਕੀ ਤੇ ਕੈਂਚੀ ਪਾ ਕੇ ਫੜਦੇ ਰਹੇ ਆ।
ਹਾਂਜੀ ਹਾਂਜੀ
ਤੇ ਇੱਕ ਇੰਨੀ ਯੰਗ ਏਜ ਮੇਰੀ, ਯੰਗ ਏਜ ਉਹਦੀ, ਤੇ ਬੰਦਾ ਸੋਚੀ ਪੈ ਜਾਂਦਾ ਸੀ ਵੀ ਫੜਾਂਗੇ ਕਿੱਦਾਂ।
ਹਾਂ ਹਾਂ, ਫਿਰ ਪਹਾੜ 'ਚ ਪਹਾੜ ਵੱਜਣਾ ਸੀ।
ਮੈਂ ਨਾ ਵੀ ਇਦਾਂ ਹੁੰਦਾ ਸੀ, ਜਾਨ ਸਾਡੇ 'ਚ ਉੱਨੀ ਇੱਕੀ ਦੀ ਹੁੰਦੀ ਸੀ, ਜਾਨ ਮੰਨ ਲਾ ਥੋੜ੍ਹੀ ਜਿਹੀ ਮੇਰੇ 'ਚ ਜ਼ਿਆਦਾ, ਉਹ ਭੱਜਦਾ ਜ਼ਿਆਦਾ ਸੀ।
ਹਾਂ, ਬਿਲਕੁਲ ਸਹੀ।
ਪੰਪ
ਉਹ ਭਾਈ ਦਾ।
ਉਹ ਜਦੋਂ ਮੰਨ ਕੇ ਚੱਲ ਜੇ ਮੇਰਾ ਸਰੀਰ ਚੱਲਦਾ ਸੀ,
ਜ਼ਿਆਦਾ ਇਹਦਾ ਭਲਵਾਨ ਜੀ।
ਹਾਂ
ਮਾਮਾ ਕੌਡੀਆਂ ਨਹੀਂ ਪਾਉਂਦਾ ਹੁੰਦਾ। ਜਿੱਦਣ ਉਹਨੂੰ ਪਤਾ ਲੱਗ ਗਿਆ ਨਾ ਵੀ ਭਲਵਾਨ ਅੱਜ ਅੱਜ ਭਲਵਾਨ ਨੇ ਮੈਨੂੰ ਫੜਨਾ, ਉਹਨੇ ਪਿਓ ਦੇ ਪੁੱਤ ਨੇ ਕਹਿਣਾ ਵੀ ਕਬੱਡੀ ਨਹੀਂ ਮੈਂ ਪਾਉਣੀ।
ਹਾਂ
ਤੇ ਜਿੱਦਣ ਉਹਨ- ਉਹਨੇ ਚੱਲਣਾ, ਮੈਨੂੰ ਤੇ ਲੱਗਣਾ ਪੈਂਦਾ ਵਿੱਚ, ਕਿਉਂਕਿ ਮੈਂ ਜਾਫੀ ਹਾਂ।
ਹਾਂ, ਲੱਗਣਾ ਜਾਫੀ।
ਉਹਨੇ ਫਿਰ ਚਾਰ ਪੰਜ ਕੌਡੀਆਂ ਹੀ ਪਾਉਣੀਆਂ, ਪਰ ਉਹਦੀ ਇੱਕ ਇੱਕ ਸਿਫਤ ਹੈਗੀ ਬੰਦੇ ਦੀ, ਪੈਸੇ ਭਾਵੇਂ ਜਿੰਨੇ ਮਰਜ਼ੀ ਲੱਗ ਜਾਣ, ਉਹਨੇ ਕਿਸੇ ਦੇ ਕਹਿਣ ਤੇ ਕੌਡੀ ਨਹੀਂ ਪਾਉਣੀ।
ਹਾਂ, ਕੌਡੀ ਨਹੀਂ ਪਾਉਣੀ। ਹਾਂ,
ਉਹਨੇ ਇਹ ਮੰਨਣਾ ਪੜੂਗਾ। ਜੇ ਉਹਨੂੰ ਕਿਸੇ ਨੇ ਕਹਿਤਾ ਸੁਖਮਨ ਕੌਡੀ ਪਾ ਦੇ, ਉਹਨੇ ਨਾ ਕਿਸੇ ਨਾਲ ਕੂਣਾ ਨਾ ਕੌਡੀ ਪਾਉਣੀ ਨਾ ਨਾ।
ਹੂੰ। ਨਾ ਸਹਿਣਾ ਨਾ ਪਾਣੀ ਮੰਗਣਾ, ਆਪੇ ਫੜ ਕੇ ਪੀ ਲੈਣਾ। ਮਾਂ ਵੇਖਿਆ ਮੈਂ ਚਾਹੇ।
ਉਹ ਤਾਂ ਭਲਵਾਨ ਜੀ ਏਦਾਂ ਨਛੱਤਰ ਹੀ ਏਦਾਂ ਦੇ ਹੈਗਾ
ਉਦੋਂ ਉਹਨੇ ਤੁਰਨਾ ਭਲਵਾਨ ਨੇ ਸੁਖਮਨ ਨੇ ਲੱਤ ਜੀ ਚੁੱਕ ਕੇ ਤੇ ਭਲਵਾਨ ਗੋਪੀ ਨੇ ਸਾਡੇ ਥੱਲਿਓਂ ਫੜਨੀ ਮਿੱਟੀ ਮਲ ਕੇ ਤੇ ਪੂਰੇ ਜ਼ੋਰ 'ਚ ਮੈਚ ਵੇਹਣੇ ਹੁੰਦੇ ਹਾਂ ਹੈ ਸਲੈਮ ਤੋਂ ਅਸੀਂ ਰਾਤ
ਲੈਣ ਤੋਂ ਤੁਰਦਾ ਹੁੰਦਾ ਸੀ। ਐ ਹੱਥ 'ਚ ਇਧਰ ਤੋਂ ਗੁੱਟ
ਸੁਨਹਿਰਾ ਦੌਰ ਸੀ ਕਬੱਡੀ
ਜਦੋਂ ਨਾ
ਟੁੱਟਾ ਸੀ ਨਾ ਉਹਦਾ, ਹਨਾ?
ਦਾ।
ਚੱਲਣਾ ਚ- ਚੀਕਾਂ ਚਾਂਗਰਾਂ ਵੱਜਣੀਆਂ, ਗੋਪੀ ਭਲਵਾਨ ਨੇ ਲੱਗ ਜਾਣਾ ਜਦੋਂ ਤੋਤੇ ਤੇ ਫਿਰ ਵੱਖਰਾ ਹੀ ਮਜ਼ਾ ਹੁੰਦਾ ਸੀ, ਕੋਈ ਮੇਲਾ ਹੀ ਇੱਕ
ਗੁੱਟ ਇੱਥੋਂ ਟੁੱਟਾ ਸੀ ਉਹਦਾ।
ਉੱਦਾਂ ਨਾ ਉਹਨੂੰ ਉਹ ਚੱਲ ਮਾੜਾ ਮੋਟਾ ਮੈਂ ਉਹਦੇ ਨਾਲ ਭਿੜਦਾ ਭੁੜਦਾ, ਜਾਫੀ ਥੋੜ੍ਹੀ ਸਮਝਦਾ ਸੀ।
ਤਰਫਾ ਹੋ ਜਾਣਾ ਸਾਰਾ। ਨੋ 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 ਨੋ
ਉਹਨਾਂ ਨੂੰ ਤੇ ਲਾਗੇ ਨਹੀਂ ਲੱਗਣ ਨਿੱਕੇ ਨੂੰ।
ਉਹ ਬਾਹੋਂ ਫੜ ਕੇ ਇੱਧਰ ਨੂੰ ਕੱਢਦਾ ਸੀ, ਘੁਮਾਉਂਦਾ ਸੀ ਸਾਰਿਆਂ ਨੂੰ।
ਹਾਂ, ਸਹੀ ਗੱਲ।
ਇੱਕ ਨਾ ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਜਾਫੀ ਦਾ, ਅਸੀਂ ਬੋਲ ਬਾਲ ਘੱਟ ਹੀ ਸਾਂਝੇ ਕਰਦੇ ਹੁੰਦੇ ਹਾਂ। ਉਹ ਅਸੀਂ ਨਾ ਇੱਦਾਂ ਹੀ ਮੈਚ ਤੇ ਕਹਿੰਦਾ ਇਹ ਮੇਰੀ ਲੱਤ ਲੁੱਤ ਫੜ ਲੈਣਾ, ਧੌਲ ਮਾਰ ਕੇ ਫੜਦੇ ਮੈਨੂੰ ਇਹ।
ਹੂੰ ਹੂੰ।
ਧੌਲਾਂ ਪਤਾ ਮੈਂ ਕਿੰਨੀਆਂ ਫਰੰਦੀਪੁਰੀ ਦੀਆਂ ਖਾਧੀਆਂ ਇਹ। ਮੈਨੂੰ ਆਹ ਕਹਿੰਦਾ ਇਹ ਮੈਨੂੰ ਇਹ ਧੌਲ ਮਾਰ ਕੇ ਥੋੜ੍ਹੀ ਫੜ ਸਕਦੇ ਮੈਨੂੰ, ਮੇਰੀ ਲੱਤ ਲੁੱਤ ਫੜ ਲਓ ਜੇ ਫੜਨੀ ਆ ਤੇ।
ਬਾਬੇ ਉਹ ਮੈਂ ਕਿਹਾ ਅਨੰਦਪੁਰ ਸਾਹਿਬ ਚੈਂਪੀਅਨ ਦੇ ਗੱਲ ਕਹੀ ਉਹਨਾਂ ਨੇ। ਹਾਂ ਹਾਂ, ਸਹੀ ਗੱਲ ਹੈ।
ਉੱਤੋਂ ਫੜਦੇ ਆ ਸੁਖਮਨ ਨੂੰ।
ਲੱਤ ਵੀ ਕਿੱਥੇ ਫੜੀ ਜਾਣੀ, ਏਡੀ ਤੇ ਲੱਤ ਸੀ, ਲੱਤ ਕਿਹੜੀ ਨਿੱਕੀ ਜਿਹੀ ਆ।
ਜਦੋਂ ਸਾਡੇ ਪਿੰਡ ਇੱਕ ਬੰਨੇ ਉਹਨੇ ਇਹਨੂੰ ਕੀਤੀ ਸਾਈ
ਤਗੜਾ
ਤਗੜਾ ਜ਼ਿਆਦਾ।
ਡੀਪੀ ਨੂੰ ਤੇ ਇੱਕ ਬੰਨੇ ਸੁਖਮਨ ਭਲਵਾਨ ਨੂੰ ਦਿੱਤੀ ਸੀ।
ਲੋਕੀ ਤੇ ਸੁੱਖਣਾ ਸੁੱਖਣ ਲੱਗ ਪਏ ਤੇ ਵੀ ਇਹਨਾਂ ਦਾ ਯਾਰ ਕੀ ਹੈ, ਸਾਨੂੰ ਤੇ ਸਾਈ ਨਹੀਂ ਆਉਂਦੀ।
ਹਾਂ, ਸਾਈ ਨਹੀਂ ਆਉਂਦੀ, ਪੱਕੀ ਗੱਲ।
ਤੇ ਹੁਣ ਕੀ ਬੰਦਾ ਉੱਥੇ ਕੀ, ਹੁਣ ਲੋਕਾਂ ਦੇ ਮੂੰਹ 'ਚ ਪਾ ਲੈਂਦੇ ਆ।
ਹੂੰ, ਪੱਕੀ ਗੱਲ ਆ,
ਤੇ ਜੇ ਅਜੇ ਵੀ ਕਾਇਮ ਹੁੰਦਾ ਸੀ, ਅਜੇ ਵੀ ਨਹੀਂ ਲੈਣ ਦੇਣੀ ਸਾਈ ਕਿਸੇ ਨੇ।
ਸਹੀ ਗੱਲ।
ਸਹੀ ਗੱਲ।
ਲੋਕਾਂ ਨੇ ਜਿਹੜੇ ਪਿਆਰ ਕਰਦੇ ਉਹਨਾਂ ਦੇਣੀ ਦੇਣੀ ਸਾਈ ਆ।
ਦੇਣੀ ਦੇਣੀ ਸਾਈ ਦੇ।
ਹਾਂ, ਬੰਦਾ ਚਲੋ ਦੁਨੀਆ ਤੇ ਚੱਲ ਜਾਂਦਾ ਚਰਾ ਚੱਲ।
ਹਾਂ,
ਉਹ ਅਸਲ 'ਚ ਲੋਕਾਂ 'ਚ ਭਲਾ ਕੀ ਚੱਕਰ ਸੀ, ਜਿਹੜੀ ਹੁਣ ਵਾਲੀ ਕਬੱਡੀ ਆ ਨਾ, ਚਲੋ ਅਸੀਂ ਸਾਡਾ ਜਿਹੜਾ ਗਿਲਾ ਸ਼ਿਕਵਾ ਸੀ ਨਾ ਇੱਕ ਕਬੱਡੀ ਪ੍ਰਤੀ ਹੀ, ਉੱਦਾਂ ਨਹੀਂ ਹੈਗਾ।
ਉਹ ਉਦਾਂ ਬਈ
ਹੁਣ ਮੰਨ ਕੇ ਚੱਲ ਹੁਣ ਕਿੱਡੇ ਕਿੱਡੇ ਪਲੇਅਰ ਆ, ਪਰ ਕੋਈ ਨਾ ਕਬੱਡੀ ਤੱਕ ਖੌਰ ਨਹੀਂ ਰੱਖਦਾ ਕਿਸੇ ਨਾਲ।
ਹੋਰ ਨਹੀਂ ਰੱਖ ਸਕਦੇ।
ਵੀ ਜਿਹੜੀ ਲੋਕੀ ਵੇਖਣ ਆਉਂਦੇ ਨਾ, ਉਹ ਆਪਾਂ ਨੂੰ ਵੇਖਣ ਆਉਂਦੇ ਆ ਕਿ ਥੋੜ੍ਹੀ ਨੋਕ ਝੋਕ ਹੋਵੇ ਕਿ ਯਾਰ ਇਹ ਰਲ ਕੇ ਨਹੀਂ ਖੇਡਦੇ, ਕਬੱਡੀ ਨੂੰ ਲੈਂਦੇ ਆ ਸੀਰੀਅਸ, ਪੈਸਾ ਨਹੀਂ ਇਹਨਾਂ ਗਾੜੀ ਮੈਟਰ ਕਰਦਾ, ਇਹ ਗੇਮ ਮੈਟਰ ਰੱਖਦੇ ਆ।
ਹਾਂ ਹਾਂ, ਸੀਰੀਅਸ ਮੈਟਰ ਕਰਦਾ। ਹਾਂ,
ਅੱਜ ਕੱਲ੍ਹ ਵੇਖ ਕਿਹੜਾ ਪਲੇਅਰ ਆ ਕਿ ਆਪਦੀ ਗੇਮ ਮੈਟਰ ਰੱਖਦਾ, ਗੇਮ ਨਹੀਂ ਰੱਖਦਾ ਪੈਸਾ।
ਪੈਸਾ ਰੱਖ।
ਵੀ ਸਾਨੂੰ ਪਤਾ ਨਹੀਂ ਕੱਲ੍ਹ ਨੂੰ ਕਿਹੜੇ ਪਲੇਅਰ ਦੀ ਲੋੜ ਪੈ ਜਾਣੀ, ਅਸੀਂ ਇਹਦੇ ਨਾਲ ਵਿਗਾੜਨੀ ਨਹੀਂ, ਵੀ ਸਾਨੂੰ ਕੀਤਾ ਕੱਲ੍ਹ ਨੂੰ ਇਹਦੀ ਲੋੜ ਨਹੀਂ ਪੈ ਜਾਣੀ, ਉਹਦੇ ਨਾਲ ਬਣਾ ਕੇ ਰੱਖਦੇ ਆ।
ਹਾਂ, ਸਹੀ ਗੱਲ, ਪੱਕੀ ਗੱਲ।
ਸਾਨੂੰ ਇਹ ਹੁੰਦਾ ਸੀ ਕਿ ਨਹੀਂ ਜਿਹੜੀ ਜਨਤਾ ਆਈ ਹੈ ਨਾ ਇਹਨੂੰ ਖੁਸ਼ ਕਰਨਾ, ਪੈਸੇ ਦਾ ਮੈਟਰ ਨਹੀਂ ਹੈਗਾ।
ਹੂੰ, ਪੈਸੇ ਦਾ ਮੈਟਰ ਕੋਈ ਨਹੀਂ।
ਤੇ ਹੁਣ ਤੈਨੂੰ ਪਤਾ ਇੱਥੇ ਦੁਨੀਆਦਾਰੀ ਆ।
ਪੈਂਤੀ ਹਜ਼ਾਰ ਤੀਹ ਹਜ਼ਾਰ ਸਾਈ ਉਦੋਂ ਕੀ, ਹੁਣ ਦੋ ਦੋ ਲੱਖ ਰੁਪਈਏ ਸਾਈ ਨਹੀਂ ਉਹ ਮੈਂ ਹੁਣ ਦੋ ਤਿੰਨ ਲੱਖ ਰੁਪਈਏ ਨਹੀਂ ਹੋ ਸਕਦਾ।
ਉਹ ਯਾਰ ਅਸੀਂ ਸਾਈ ਵਧਾਈ ਆ ਤੇ ਪੁੱਚਰ ਪੁੱਚਰ ਬਿੰਦੇ ਸਰਪੰਚ ਦੇ ਘਰੇ ਬਹਿ ਕੇ ਅਸੀਂ, ਬਿੰਦੇ ਨੇ ਸਾਡੀ ਗੱਲ ਕਰਾਈ ਬਹਿ ਕੇ, ਪਹਿਲੋਂ ਸਾਨੂੰ ਪੱਚੀ ਪੱਚੀ ਹਜ਼ਾਰ ਰੁਪਈਆ, ਪੱਚੀ ਵੀਹ ਹਜ਼ਾਰ ਰੁਪਈਆ ਹੁੰਦਾ ਸਾਰਾ।
ਹੁੰਦਾ ਹੁੰਦਾ।
ਪੰਦਰਾਂ ਪੰਦਰਾਂ ਹਜ਼ਾਰ ਵੀ ਹੁੰਦਾ ਹੈ।
ਤੇ ਉਸ ਤੋਂ ਬਾਅਦ ਚ ਅਸੀਂ ਮੈਂ ਕਿਹਾ ਜੀ ਜੇ ਆਪਾਂ ਇੱਦਾਂ ਮੈਚ ਖੇਡਣੇ ਆ ਆਪਾਂ ਰੇਟ ਵਧਾਈਏ, ਫੇਰ ਪੈਂਤੀ ਚਾਲੀ ਕੀਤਾ ਹੀ ਅਸੀਂ,
ਹਾਂ, ਵੇ ਬਾਈ, ਜਦੋਂ ਬਾਬੇ ਮਾਘੀ ਦੇ ਮੈਚ ਖੇਡੇ ਤੁਸੀਂ ਨਾਰਲੀ ਸਾਡੇ ਪਿੰਡ, ਉਦੋਂ ਮੈਚ ਤੁਸੀਂ ਲਿਆਂਦਾ ਸੀ ਇਹਨਾਂ ਨੂੰ ਦੋ ਉਹ ਦੋ ਦੋ ਭਰਾ ਹੁੰਦੇ ਸੀ ਜਿਹੜੇ ਉਹ ਜਨੇਤਪੁਰੀਏ, ਤੁਸੀਂ ਦੋਵੇਂ ਉਹ ਲਿਆਂਦੇ ਸੀ, ਉਹ ਜਾਫੀ ਤੇ ਗੋਪੀ, ਇਹ ਸੁਖਮਨ ਭਲਵਾਨ ਇੱਕ ਬੰਨੇ ਸੀ, ਤੁਸੀਂ ਇੱਕ ਬੰਨੇ, ਤੁਹਾਨੂੰ ਪੈਂਤੀ ਹਜ਼ਾਰ ਤੀਹ ਹਜ਼ਾਰ ਸਾਈ ਦਿੱਤੀ ਉਦੋਂ।
ਫੇਰ ਅਸੀਂ ਮੈਚ ਵਧਾਏ। ਕਿਹੜੇ? ਆ ਅੱਛਾ ਅੱਛਾ, ਅੰਬਰੂ ਹੋਣੀ। ਹਾਂ ਆ ਵਧੀਆ। ਆ ਨਹੀਂ ਵਧੀਆ। ਉਹਨੇ ਇੰਨੇ ਹੁੰਦੇ ਪੈਸੇ ਉਦੋਂ ਥੋੜੀ ਸਾਨੂੰ ਬਚਦਾ ਹੀ ਕੋਈ ਪੈਸੇ ਥੋੜੀ ਬਚਦੇ ਸੀ ਉਦੋਂ।
ਆਹ ਇੰਨਾ ਹੁੰਦਾ ਸੀ ਉਦੋਂ। ਆਹ ਸਹੀ ਗੱਲ ਆ, ਸਹੀ ਗੱਲ।
ਮੰਨ ਕੇ ਚੱਲ ਤਾਬੇ ਤੋਂ ਮੁਖਤਿਆਰੀ ਹੁੰਦੀ ਸਾਰੀ, ਜਿੰਨੇ ਇਹਨੇ ਸ਼ਾਮਾਂ ਨੂੰ ਫੜਾਤੇ ਆ ਤੇ ਫੜ ਲਿਆਉਣੇ, ਕਦੀ ਦੂਜੀ ਗੱਲ ਹੀ ਨਹੀਂ ਕੀਤੀ।
ਹਾਂ, ਚਲੋ ਸੱਤ ਆ। ਹਾਂ
ਉਦੋਂ ਇਹ ਸੋਚਿਆ ਮੈਚ ਲੱਗਣ ਡਿਆ ਉਦੋਂ ਨੇ ਮੈਂ ਤਾਂ।
ਨਾ ਨਾ ਕਦੀ ਯਾਰ ਪੁੱਛਿਆ ਹੀ ਨਹੀਂ ਕਦੀ ਤੇ ਵੀ ਕਿੰਨੇ। ਹੁਣ ਤੇ ਅਜੇ ਜੰਮਦਾ ਹੁੰਦਾ ਜਵਾਕ ਤੇ ਉਹ ਪਹਿਲੋਂ ਹਿਸਾਬ ਲਾ ਲੈਂਦਾ।
ਪਹਿਲਾਂ ਪੁੱਛ ਲੈਂਦੇ ਆ।
ਉਹ ਪਹਿ ਹੁਣ ਭਲਾ ਕੀ ਚੱਕਰ ਆ, ਪਹਿਲੋਂ ਪੈਸਿਆਂ ਦਾ ਹਿਸਾਬ ਹੀ ਲਾਉਂਦੇ ਆ ਵੀ ਸਾਈ ਕਿੰਨੀ ਆ ਤੇ ਕਿੰਨੇ ਕਿੰਨੇ ਪੈਸੇ ਆਉਣੇ ਆ।
ਆਹੋ, ਸਹੀ ਗੱਲ, ਸਹੀ ਗੱਲ।
ਇਹ ਚੀਜ਼ ਨਹੀਂ ਸੋਚਦੇ ਕਿ ਅਸੀਂ ਅਸੀਂ ਤਕੜੇ ਹੋਈਏ ਤੇ ਪੈਸੇ ਆਪੇ ਆ ਜਾਣੇ।
ਪੈਸੇ ਆਪੇ ਆ ਜਾਣਗੇ, ਸਹੀ ਗੱਲ।
ਆਹ।